ਹੋ ਪੱਟੀ ਜਿਹੜੀ ਸੂਟ ਪਾਉਂਦੀ ਪੌਣੇ ਲੱਖ ਦਾ, ਜੇ ਆਉਂਦੀ ਰਵੇ ਜੀਤੇ ਦਿਲ ਮਰੇ ਜੱਟ ਦਾ। ਜਿਹੜਾ ਕੰਬੋ ਜੱਟ ਦਾ ਬਰੂਦ ਨਾਲ ਐ, ਉਹੀ ਕੰਬੋ ਤੇਰਾ ਸੁਰਮੇ ਤੇ ਅੱਖ ਦਾ। ਕਰਾਈ ਫਿਰੇ ਵਾਲਾਂ ਚ ਬਲੰਟ ਕੱਟ ਨੂੰ, ਲਾਹੌਰ ਤੋਂ ਮੰਗਾਤਾ ਲਹਿੰਗਾ ਉਹਦੇ ਲੱਕ ਨੂੰ। ਆ ਮੁੱਲ ਪੈਂਦੀ ਆ, ਆ ਮੁੱਲ ਪੈਂਦੀ ਆ ਸ਼ਗੀਨੀ ਜੱਟ ਨੂੰ, ਆ ਮੁੱਲ ਪੈਂਦੀ ਆ ਸ਼ਗੀਨੀ ਜੱਟ ਨੂੰ। ਡੌਲੇ ਤੇ ਲਵੈਨ ਲਾਇਆ ਮੋਰ ਪੱਟ ਨੂੰ, ਕ੍ਰਿਸਟਨ ਡਿਓਰ ਲਾਈ ਵੈਲੀ ਅੱਖ ਨੂੰ। ਆ ਰੇਟ ਪੈਂਦੀ ਆ ਸ਼ਗੀਨੀ ਜੱਟ ਨੂੰ, ਆ ਰੇਟ ਪੈਂਦੀ ਆ ਸ਼ਗੀਨੀ ਜੱਟ ਨੂੰ। ਆ ਮੁੱਲ ਪੈਂਦੀ ਆ ਸ਼ਗੀਨੀ ਜੱਟ ਨੂੰ, ਆ ਰੇਟ ਪੈਂਦੀ ਆ ਸ਼ਗੀਨੀ ਜੱਟ ਨੂੰ। ਆ ਫੋਟੋਆਂ 'ਚ ਖੜੇ ਸਾਰੇ ਯਾਰ ਪੱਕੇ ਨੇ, ਜਰਮਨ ਟਾਇਰ ਇਟਲੀ ਦੇ ਚੱਕੇ ਨੇ। ਜੁੱਤੀ ਆਉਂਦੀ ਜੱਟ ਦੀ ਬਾਰਡਰ ਲੰਘ ਕੇ, ਟੌਰ ਹੋ ਜੇ ਦੁੱਗਣੀ।